ਜਿਹੜੇ ਸਮਾਜ ਵਿਰੋਧੀ ਬੰਦੇ ਆ, ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਤੇ ਉਹਨਾਂ ਤੋਂ ਪਤਾ ਲੱਗਾ ਵੀ ਸ਼ਾਇਦ ਉਹਨਾਂ ਨੇ ਨਾ ਆ ਮੁੰਡਾ ਹਰਮਨ ਸੇਖੋਂ ਬੋਲਦਾ ਪਿਆ ਹੈ ਵੀ ਉਹ ਜੀ ਮੇਰੇ ਤੇ ਉਹਨਾਂ ਨੇ ਵਾਰ ਕਰਨਾ। ਦੇਖੋ, ਉਹ ਜਿਹੜੇ ਬੰਦੇ ਸੀ ਨਾ, ਉਹ ਬੰਦਿਆਂ ਦੇ ਪਿੱਛੇ ਚਾਲ ਕਿਹਦੀ ਆ ਭਲਾ? ਉਹ ਕਿਹੜੇ ਤਰੀਕੇ ਨਾਲ ਬੰਦੇ ਆਏ ਤੇ ਕਿਉਂ ਉਹਨੂੰ ਮਾਰਨ ਲੱਗੇ ਸੀ? ਹਰਮਿੰਦਰ ਗਿੱਲ ਦੀ ਪਾਰਟੀ ਦਾ ਉਹ ਬੰਦਾ ਸੀ ਹਰਮਨ ਸੇਖੋਂ, ਜਿਹੜਾ ਬੋਲਦਾ ਪਿਆ ਵੀ ਮੇਰੇ ਤੇ ਨਾ ਵਾਰ ਕਰਨਾ ਹੈ। ਤੁਸੀਂ ਵੇਖੋ, ਗਿੱਲ ਨੇ ਇੱਕ ਲਫ਼ਜ਼ ਨਹੀਂ ਬੋਲਿਆ ਅਜੇ ਤੱਕ। ਇਹਦੇ ਤੋਂ ਉਹਨੂੰ ਬੋਲਣਾ ਚਾਹੀਦਾ ਸੀ ਵੀ ਇਹਦੀ ਜਾਂਚ ਕੀਤੀ ਜਾਵੇ, ਡੂੰਘਾਈ ਤੱਕ ਜਾਇਆ ਜਾਵੇ ਵੀ ਇਹ ਬੰਦੇ ਕਿੱਥੋਂ ਆਏ, ਕੌਣ ਮਰਵਾਉਣ ਲੱਗਾ ਸੀ, ਕੌਣ ਵਾਰ ਕਰਾਉਣ ਲੱਗਾ ਸੀ, ਕੀ ਸਿਸਟਮ ਹੋਣ ਲੱਗਾ ਸੀ। ਤੁਸੀਂ ਪਿੱਛੇ ਨੂੰ ਝਾਤ ਮਾਰਿਓ ਜੇ, ਜਿੱਦਣ ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਆ, ਹਰਮਿੰਦਰ ਗਿੱਲ ਪੱਟੀ ਹਲਕੇ ਦੇ ਇੱਕ ਵੀ ਬੂਥ ਤੇ ਬੂਥ ਚੈੱਕ ਕਰਨ ਨਹੀਂ ਗਿਆ। ਕਿਉਂ ਨਹੀਂ ਗਿਆ ਭਲਾ? ਉਹਨੇ ਪਹਿਲਾਂ ਹੀ ਬਾਹਰ ਕਨੇਡਾ ਦੇ ਵਿੱਚ ਜਿਹੜੇ ਗੈਂਗਸਟਰ ਆ, ਉਹਨਾਂ ਨੂੰ ਮਿਲ ਕੇ ਇਹਨੇ ਗਾਂਢ ਸਾਂਢ ਲਾਈ ਸੀ। ਵੇਖੋ, ਨਿਆਣਾ ਗੱਲ ਕਰੇ ਤੇ ਸਿਆਣਾ ਕਿਆਸ ਕਰੇ। ਪਹਿਲੀ ਤੇ ਗੱਲ, ਜਿਹੜਾ ਬੰਦਾ ਇਲੈਕਸ਼ਨ ਲੜਦਾ ਵਾ, ਉਹ ਆਪਦੇ ਬੰਦਿਆਂ ਦੇ ਬੂਥ ਚੈੱਕ ਕਰਨ ਜਾਂਦਾ ਵਾ। ਇਹ ਹਰਮਿੰਦਰ ਗਿੱਲ ਚੈੱਕ ਕਰਨ ਵੀ ਨਹੀਂ ਗਿਆ। ਤੇ ਤੁਹਾਂ ਸੁਣਿਆ ਨਾ, ਜਦੋਂ ਬਾਈ ਇਲੈਕਸ਼ਨ ਹੋਈ ਆ ਤਰਨਤਾਰਨ ਵਾਲੀ, ਉਸ ਵਿੱਚ ਅਕਾਲੀ ਦਲ, ਕਾਂਗਰਸ, ਬੀਜੇਪੀ, ਆਮ ਆਦਮੀ ਪਾਰਟੀ ਦੇ ਸਾਰੇ ਬੁਲਾਰਿਆਂ ਦੀ ਆਪਸ ਵਿੱਚ ਡਿਬੇਟ ਚੱਲਣ ਡਈ ਸੀ। ਤੇ ਜਿਹੜੇ ਹੀ ਬੁਲਾਰੇ ਕਾਂਗਰਸ ਦੇ, ਇੱਕ ਬੁਲਾਰੇ ਨੇ ਬੋਲਿਆ ਵੀ ਇਹਨਾਂ ਜੀ ਅਕਾਲੀ ਦਲ ਵਾਲਿਆਂ ਗੈਂਗਸਟਰ ਦੀ ਰਿਸ਼ਤੇਦਾਰਾਂ ਨੂੰ ਟਿਕਟ ਦੇ ਦਿੱਤੀ ਆ। ਤੇ ਉਹ ਅੱਗੋਂ ਜਿਹੜਾ ਹੈਗਾ ਸੀ ਨਾ ਅਕਾਲੀ ਦਲ ਦਾ ਬੁਲਾਰਾ, ਉਹ ਅਕਾਲੀ ਦਲ ਦਾ ਬੁਲਾਰਾ ਆਂਦਾ ਵੀ ਤੁਹਾਡਾ ਐਮਐਲਏ ਜਿਹੜਾ ਰਿਹਾ ਕਾਂਗਰਸ ਦਾ ਸਤਾਰਾਂ ਤੋਂ ਲੈ ਕੇ ਬਾਈ ਤੱਕ ਪੱਟੀ ਤੋਂ ਹਰਮਿੰਦਰ ਗਿੱਲ, ਉਹ ਪਿੱਛੇ ਜੇ ਕਨੇਡਾ ਗਿਆ, ਉਹ ਅੰਮ੍ਰਿਤ ਬਾਠ ਨੂੰ ਮਿਲ ਕੇ ਆਇਆ ਉੱਥੇ, ਜਿਹੜੇ ਗੈਂਗਸਟਰ ਦੀ ਤੁਸੀਂ ਗੱਲ ਕਰਦੇ ਜਿਹਨੂੰ ਟਿਕਟ ਦਿੱਤੀ ਆ, ਉਹਨੂੰ ਮਿਲ ਕੇ ਆਇਆ ਉੱਥੇ ਕਨੇਡਾ, ਤੇ ਉਹਨੂੰ ਕਹਿ ਕੇ ਆਇਆ ਵੀ ਹੁਣ ਮੈਂ ਤੇਰੀ ਮਦਦ ਕਰ ਦੂੰ, ਤੇਰੀ ਸੱਸ ਦੀ ਮਦਦ ਕਰ ਦੂੰ ਤੇ ਸਤਾਈ 'ਚ ਤੂੰ ਮੇਰੀ ਮਦਦ ਕਰ ਦੀਂ। ਜੇ ਉਹ ਉਸ ਗੈਂਗਸਟਰ ਨੂੰ ਮਿਲ ਕੇ ਆਇਆ, ਹੁਣ ਜਿਹੜੇ ਉਹ ਬੰਦੇ ਫੜੇ ਆ ਨਾ ਚਾਰ ਜਿਹੜੇ ਸਮਾਜ ਵਿਰੋਧੀ ਅਨਸਰ, ਉਹਨਾਂ ਤੋਂ ਜਦੋਂ ਪੁਲਿਸ ਨੇ ਪੁੱਛਗਿੱਛ ਕੀਤੀ ਆ ਤੇ ਉਹਨਾਂ ਨੌਜਵਾਨਾਂ ਇਹ ਕਿਹਾ ਵੀ ਸਾਨੂੰ ਕਨੇਡਾ 'ਚ ਬੈਠੇ ਗੈਂਗਸਟਰਾਂ ਨੇ ਕਿਹਾ ਸੀ ਵੀ ਆਪਾਂ ਇਹਦੇ ਤੇ ਵਾਰ ਕਰਨਾ ਵਾ। ਹਾਂਜੀ, ਤੇ ਉਹ ਉੱਥੇ ਜਾ ਕੇ ਗੱਲ ਰੁਕ ਗਈ। ਇਹਨੂੰ ਰਮਿੰਦਰ ਗਿੱਲ ਨੂੰ ਪਤਾ ਸੀ ਵੀ ਗੱਲ ਤੇ ਉੱਥੇ ਜਾ ਕੇ ਦੇ ਗੈਂਗਸਟਰ ਤੇ ਰੁਕ ਜਾਣੀ ਆ, ਕੋਈ ਵੀ ਭਾਵੇਂ ਕੋਈ ਵੀ ਜਿਹੜਾ ਸਮਾਜ ਵਿਰੋਧੀ ਅਨਸਰ ਉੱਥੇ ਬੈਠਾ ਆ ਤੇ ਮੇਰਾ ਤੇ ਨਾਂ ਨਹੀਂ ਹੋਣਾ। ਤੇ ਜਦੋਂ ਕੋਈ ਮਰ ਗਿਆ ਕਾਂਗਰਸ ਦਾ, ਇਕੱਲਾ ਇਹ ਨਹੀਂ ਵੀ ਉਹਨੂੰ ਹੀ ਮਾਰਨਾ ਹੀ, ਹੋ ਸਕਦਾ ਇਹ ਕਿਸੇ ਹੋਰ ਨੂੰ ਵੀ ਮਰਵਾ ਦੇ, ਕਿਉਂਕਿ ਜਿਹੜੇ ਬੰਦੇ ਦੀ ਜਿਹੋ ਜਿਹੀ ਬਿਰਤੀ ਹੋਵੇ ਨਾ, ਉਹਦੇ ਦਿਮਾਗ 'ਚੋਂ ਉਹ ਚੀਜ਼ਾਂ ਜਾਂਦੀਆਂ ਨਹੀਂ ਆ। ਉਹ ਕਹਿੰਦੇ ਹੁੰਦੇ ਨਾ, ਚੋਰ ਚੋਰੀ ਸੇ ਜਾਏ, ਹੇਰਾ ਫੇਰੀ ਸੇ ਨਾ ਜਾਏ। ਉਹਨੇ ਪੈਰ ਪੂਰ ਨਾਲ ਹੱਥ ਨਾਲ ਲਾ ਕੇ ਕੋਈ ਨਾ ਕੋਈ ਚੀਜ਼ ਲੈ ਹੀ ਜਾਣੀ ਹੁੰਦੀ ਆ। ਜਿਹਨੇ ਚੋਰੀ ਦੀ ਆਦਤ ਪਈ ਹੋਵੇ, ਉਹਨੇ ਹੇਰਾ ਫੇਰੀ ਨਹੀਂ ਛੱਡਣੀ ਹੁੰਦੀ। ਉਹ ਗੱਲ ਜੀ ਹਰਮਿੰਦਰ ਗਿੱਲ ਦੀ ਆ। ਜਿਹੜਾ ਬੰਦਾ ਪਹਿਲੇ ਸਮਿਆਂ 'ਚ ਇੱਥੋਂ ਤੱਕ ਜਿੱਥੋਂ ਤੱਕ ਇਹ ਪਹੁੰਚਿਆ ਵਾ, ਇਹ ਬੰਦੇ ਮਾਰ-ਮਾਰ ਕੇ ਅੱਤਵਾਦ ਦੇ ਵੇਲੇ, ਫੈਡਰੇਸ਼ਨ ਦੇ ਵੇਲੇ ਤੇ ਐਮਐਲਏ ਬਣਿਆ ਸੀ। ਉਹਨੂੰ ਇਹ ਆ ਵੀ ਮੈਂ ਸ਼ਾਇਦ ਇਤਨਾ ਹੀ ਬੰਦੇ ਬੰਦੇ ਮਰ, ਕਿਉਂਕਿ ਇਹਨੂੰ ਆਪਦੀ ਜਿਹੜੀ ਜ਼ਮੀਨ ਹੈ ਨਾ, ਉਹ ਗਵਾਚੀ ਦਿਖਦੀ ਪਈ। ਉਹ ਇਹਨੂੰ ਲੱਭਦੀ ਨਹੀਂ ਪਈ ਵੀ ਹੁਣ ਕੰਮ ਖਤਮ ਹੋ ਗਿਆ, ਸਿਆਸੀ ਜ਼ਮੀਨ ਗਵਾਚ ਗਈ ਆ, ਕਿਸੇ ਨਾ ਕਿਸੇ ਤਰੀਕੇ ਲਾਲਜੀਤ ਭੁੱਲਰ ਤੇ ਇਲਜ਼ਾਮ ਲਵਾ ਦਈਏ। ਲਾਲਜੀਤ ਭੁੱਲਰ ਤੇ ਵੇਖੋ, ਜੇ ਉਦਣ ਵਾਰਦਾਤ ਹੋ ਜਾਂਦੀ, ਇਹ ਆਪ ਬੂਥ ਚੈੱਕ ਕਰਨ ਨਹੀਂ ਗਿਆ। ਇਹਨੇ ਭਾਵੇਂ ਆਪ ਤੇ ਭਾਵੇਂ ਕਿਸੇ ਬੰਦੇ ਰਾਹੀਂ ਇਹਨੂੰ ਹਰਮਨ ਸੇਖੋਂ ਨੂੰ ਮੈਸੇਜ ਲਵਾਇਆ ਹੋਊ ਵੀ ਜਾ ਕੇ ਬੂਥ ਚੈੱਕ ਕਰੋ, ਵੀ ਬੂਥ 'ਚ ਕੋਈ ਲੜਾਈ ਝਗੜਾ ਹੁੰਦਾ ਉੱਥੇ ਜਾ ਕੇ ਧਰਨਾ ਲਾਓ, ਤੇ ਆਪ ਹੀ ਕਿਉਂ ਨਹੀਂ ਆਇਆ? ਕੋਈ ਇਹਨੂੰ ਇਹ ਹੀ ਵੀ ਇਹਨਾਂ ਬੰਦਿਆਂ ਨੂੰ ਥੋੜਾ ਪਤਾ ਵਾ ਵੀ ਮੈਂ ਉੱਥੇ ਗੱਲ ਕਰਕੇ ਆਇਆ, ਵੀ ਰਮਿੰਦਰ ਗਿੱਲ ਉੱਥੇ ਗੱਲ ਕਰਕੇ ਆਇਆ। ਉਹਨਾਂ ਬੰਦਿਆਂ ਨੂੰ ਤੇ ਇਹ ਆ ਵੀ ਇੱਥੇ ਆ ਕੇ ਜਿਹੜਾ ਬੰਦਾ ਟਾਰਗੇਟ ਹੈ ਉਹਨੂੰ ਗੋਲੀ ਮਾਰ ਦੇਣੀ ਆ, ਤੇ ਜੇ ਵੀ ਨਾਲ ਹੁੰਦਾ ਤੇ ਹੋ ਸਕਦਾ ਇਹਦੀ ਵੀ ਵਾਰੀ ਲੱਗ ਜਾਂਦੀ। ਆਪ ਹੀ ਆਇਆ ਨਹੀਂ ਤੇ ਉਹਨੂੰ ਇਹਨੇ ਭੇਜਤਾ। ਉਹਦੇ ਤੋਂ ਪੰਦਰਾਂ ਵੀਹ ਮਿੰਟ ਪਹਿਲਾਂ ਤੇ ਅਸੀਂ ਉਹ ਬੂਥ ਚੈੱਕ ਕਰਕੇ ਗਏ ਹਾਂ। ਜਦੋਂ ਇਹ ਉੱਥੇ ਸ਼ਹੀਦ ਪਿੰਡ ਗਿਆ ਹਰਮਨ ਸੇਖੋਂ, ਇਹ ਕਹਿੰਦਾ ਪਿਆ ਵੀ ਮੇਰੇ ਤੇ ਵਾਰ ਕਰਨਾ ਸੀ, ਸਰਕਾਰ ਨੇ ਕਰਾਉਣਾ ਸੀ। ਇਹ ਨਾ ਲਵੇ ਵੀ ਕਿਹੜੇ ਬੰਦੇ ਨੇ ਇਹਦੇ ਤੇ ਵਾਰ ਕਰਾਉਣਾ ਸੀ। ਤੇ ਮੈਂ ਤੇ ਪ੍ਰਤਾਪ ਸਿੰਘ ਬਾਜਵੇ ਨੂੰ, ਅਮਰਿੰਦਰ ਸਿੰਘ ਰਾਜੇ ਵੜਿੰਗ ਨੂੰ, ਸੁਖਜਿੰਦਰ ਸਿੰਘ ਰੰਧਾਵੇ ਨੂੰ, ਇਹ ਸਾਰਿਆਂ ਨੂੰ ਬੇਨਤੀ ਕਰਦਾ ਵੀ ਤੁਸੀਂ ਵੀ ਤਗੜੇ ਹੋ ਕੇ ਤੇ ਪ੍ਰੋਟੈਸਟ ਆਰੰਭੋ ਵੀ ਉਹ ਬੰਦੇ ਜਿਹੜੇ ਆ ਉਹ ਕਿਹਨੇ ਪਲਾਂਟ ਕੀਤੇ ਸੀ। ਮੈਂ ਵੀ ਐਸਐਸਪੀ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ ਬੇਨਤੀ ਕਰਦਾ ਵੀ ਜਿਹੜੇ ਬੰਦੇ ਭੰਗਾਲੇ ਤੋਂ ਫੜੇ ਆ, ਜਿਨ੍ਹਾਂ ਨੇ ਕਿਸੇ ਕਾਂਗਰਸੀ ਨੇਤਾ ਦੇ ਉੱਤੇ ਵਾਰ ਕਰਨਾ ਹੈ, ਉਹਦੀ ਜਾਂਚ ਕੀਤੀ ਜਾਵੇ ਵੀ ਉਹ ਬੰਦੇ ਕਿਹਨੇ ਪਲਾਂਟ ਕੀਤੇ ਆ, ਉਹ ਬੰਦੇ ਕਿੱਥੋਂ ਆਏ ਆ। ਇਹ ਜਿਹੜਾ ਲਾਅ ਐਂਡ ਆਰਡਰ ਵਿਗੜਿਆ ਨਾ, ਇਹਦੇ ਪਿੱਛੇ ਕਾਂਗਰਸ ਤੇ ਅਕਾਲੀ ਦਲ ਦੇ ਲੀਡਰਾਂ ਦੀ ਮਗਰ ਸ਼ਹਿ ਆ। ਇਹ ਜਾਣ ਕੇ ਲਾਅ ਐਂਡ ਆਰਡਰ ਵਿਗਾੜਦੇ ਪਏ ਆ। ਇਹਨਾਂ ਨੂੰ ਇਹ ਜਿਹਦੀ ਸਰਕਾਰ ਆ ਨਾ ਤੇ ਉਹਨਾਂ ਦਾ ਲੱਗਣਾ। ਹੁਣ ਜੇ ਰੱਬ ਨਾ ਕਰੇ ਉਹਨੂੰ ਮੁੰਡੇ ਨੂੰ ਕੱਖ ਨਾ ਹੋਵੇ, ਮੈਂ ਕਿਸੇ ਦਾ ਦੋਖੀ ਨਹੀਂਗਾ, ਪਰ ਜੇ ਉਹਦਾ ਮੁੰਡੇ ਦੀ ਮੌਤ ਹੋ ਜਾਂਦੀ, ਉਹਦਾ ਮਰਡਰ ਹੋ ਜਾਂਦਾ, ਪਰਿਵਾਰ ਨੇ ਚੱਲ ਜਾਣਾ ਡਿਪਰੈਸ਼ਨ 'ਚ। ਇਹਨਾਂ ਚੁੱਕ ਕੇ ਲਿਆ ਕੇ ਪੰਜਾਬ ਦੇ ਲੀਡਰ ਇਹਨਾਂ ਹਾਈਵੇ ਜਾਮ ਕਰ ਦੇਣਾ ਲਾਸ਼ ਰੱਖ ਕੇ, ਇਹਨਾਂ ਲਾਸ਼ ਰੱਖ ਕੇ ਹਾਈਵੇ ਜਾਮ ਕਰ ਦੇਣਾ ਸੀ ਤੇ ਨਾ ਇਹਨਾਂ ਲੈਣ ਆਪਣਾ ਹੀ ਸਾਡਾ। ਇਹੋ ਗੱਲ ਹੋਣੀ ਜੀ। ਹੀ ਨਾ ਲੱਗਣਾ ਸੀ। ਇਹਨਾਂ ਕਹਿਣਾ ਵੇਖੋ, ਇਹਨਾਂ ਤੈਅ ਵੇਖੋ, ਜੇ ਕਿਸੇ ਨੇ ਕਿਸੇ ਨੂੰ ਮਾਰਨਾ ਉਹਨੇ ਵੋਟਾਂ ਵਾਲੇ ਦਿਨ ਹੀ ਕਿਉਂ ਮਾਰਨਾ? ਉਹ ਅੱਗੋਂ ਪਿੱਛੋਂ ਵੀ ਤਾਂ ਮਾਰ ਸਕਦੇ ਸੀ ਨਾ। ਉਹਨਾਂ ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਵਾਲਾ ਦਿਨ ਹੀ ਕਿਉਂ ਰੱਖਿਆ ਤੇ ਉਦੋਂ ਦਾ ਹਰਮਿੰਦਰ ਗਿੱਲ ਕਿਉਂ ਨਹੀਂ ਬੋਲਿਆ? ਮੈਂ ਕਹਿੰਦਾ ਵਾਂ ਐਸਐਸਪੀ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ ਕਿ ਜਿਹੜੇ ਉਹ ਬੰਦੇ ਭੰਗਾਲੇ ਤੋਂ ਚਾਰ ਫੜੇ ਆ, ਉਹਨਾਂ ਦੀ ਪਿੱਛੋਂ ਤੱਕ ਤਹਿ ਤੱਕ ਜਾਣਾ ਚਾਹੀਦਾ ਵੀ ਉਹ ਕਿਹੜੇ ਬੰਦੇ ਨੇ ਕਨੇਡਾ ਤੋਂ ਗੈਂਗਸਟਰਾਂ ਨੂੰ ਫਿਰੌਤੀ ਦੇ ਕੇ ਇਹਨਾਂ ਨੂੰ ਪਲਾਟ ਕੀਤਾ ਹਰਮਨ ਸੇਖੋਂ ਨੂੰ ਮਾਰਨ ਲਈ ਜਾਂ ਕਿਸੇ ਹੋਰ ਨੂੰ ਮਾਰਨ ਲਈ, ਵੀ ਉਹ ਕਿੱਥੋਂ ਆਏ ਆ। ਮੈਂ ਕਿਸੇ ਦਾ ਦੋਖੀ ਨਹੀਂ, ਅਸੀਂ ਕਿਸੇ ਦੀ ਮਾੜੀ ਨਹੀਂ ਕਰਦੇ। ਅਸੀਂ ਚਾਹੁੰਦੇ ਹਾਂ ਹਰ ਪਰਿਵਾਰ, ਹਰ ਜੀ ਆਪਦੇ ਘਰ ਦੇ ਵਿੱਚ ਸੁਖੀ ਸ਼ਾਂਤੀ ਰਹੇ। ਅਸੀਂ ਕਿਸੇ ਦੀ ਮਾੜੀ ਕਰ ਨਹੀਂ ਸਕਦੇ ਕਿਉਂਕਿ ਅਸੀਂ ਜ਼ਮੀਨ ਤੋਂ, ਗਰਾਊਂਡ ਤੋਂ ਉੱਠੇ ਆ। ਸਾਨੂੰ ਪਤਾ ਵਾ ਕਿ ਇਕੱਲਾ ਇਕੱਲਾ ਤੇ ਪੁੱਤ ਆ ਘਰਾਂ ਦੇ ਵਿੱਚ, ਜੇ ਕਿਸੇ ਦਾ ਇੱਕ ਪੁੱਤ ਚੱਲ ਗਿਆ ਉਹਦੇ ਪਿੱਛੇ ਕੀ ਰਹਿ ਜਾਣਾ। ਨਾਲ ਇਹਨੂੰ ਇਹ ਵੀ ਖਤਰਾ ਹੈ, ਇਹਨੇ ਇੱਕ ਤੀਰ ਨਾਲ ਤਿੰਨ ਚਾਰ ਨਿਸ਼ਾਨੇ ਕੀਤੇ। ਇੱਕ ਨਿਸ਼ਾਨਾ ਇਹ ਰਾਜੇ ਵੜਿੰਗ ਨੇ ਜਿਹੜਾ ਬਿਆਨ ਦਿੱਤਾ ਵੀ ਸੱਤਰ ਪਰਸੈਂਟ ਯੂਥ ਨੂੰ ਟਿਕਟਾਂ ਦੇਣੀਆਂ, ਇਹਨੂੰ ਇਹ ਮੈਂ ਬਜ਼ੁਰਗ ਹੋ ਗਿਆ ਤੇ ਕਿਤੇ ਕੋਈ ਯੂਥ ਵਾਲਾ ਨਾ ਟਿਕਟ ਲੈ ਜੇ। ਇੱਕ ਨਿਸ਼ਾਨਾ ਇਹ, ਦੂਜਾ ਨਿਸ਼ਾਨਾ ਇਹਨੇ ਇਹ ਲਾਇਆ ਵੀ ਹੁਣ ਮੇਰੀ ਸਿਆਸੀ ਜ਼ਮੀਨ ਗਵਾਚ ਗਈ ਆ ਤੇ ਜੇ ਵੋਟਾਂ ਦੇ ਦਿਨ ਹੋ ਗਿਆ ਕੰਮ, ਵੋਟਾਂ ਦੇ ਦਿਨ ਉੱਥੇ ਝਗੜਾ ਹੋਇਆ ਇਹਨੇ ਕਹਿਣਾ ਉੱਤੇ ਜੀ ਬੂਥ ਕੈਪਚਰ ਕੀਤਾ ਸ਼ਹੀਦੀ ਤੇ ਹਰਮਨ ਸੇਖੋਂ ਧਰਨਾ ਲਾਉਣ ਗਿਆ ਤੇ ਆਮ ਆਦਮੀ ਪਾਰਟੀ ਵਾਲਿਆਂ ਨੇ ਉਹਨੂੰ ਮਰਵਾਤਾ। ਸਮਝਦੇ ਗੱਲ? ਦੂਜਾ ਨਿਸ਼ਾਨਾ ਮੇਰੇ ਤੇ ਵੀ ਇਹ ਲਾਲਜੀਤ ਭੁੱਲਰ ਨੇ ਕਰਾਤਾ। ਮਾਂ ਪਿਓ ਪਰਿਵਾਰ ਗਿਆ ਹੋਣਾ ਸੀ ਡਿਪਰੈਸ਼ਨ 'ਚ, ਉਹਨਾਂ ਨੂੰ ਤੇ ਉਦੋਂ ਸਮਝ ਨਹੀਂ ਆਉਣੀ ਜੇ ਇਹੋ ਜਿਹੀ ਘਟਨਾ ਹੋ ਜਾਂਦੀ। ਰੱਬ ਇਹੋ ਜਿਹੀ ਗੱਲ ਨਾ ਕਰੇ, ਕਿਸੇ ਨੂੰ ਕੱਖ ਨਾ ਹੋਵੇ। ਉਹ ਲੋਕੀ ਤੇ ਕਹਿੰਦੇ ਹਰਮਨ ਸੇਖੋਂ ਦੀ ਕਿਸਮਤ ਤੇਜ਼ ਹੈ, ਮੈਂ ਕਹਿੰਦਾ ਮੇਰੀ ਕਿਸਮਤ ਤੇਜ਼ ਹੈ, ਉਹ ਮੇਰਾ ਨਾਂ ਲੱਗ ਜਾਣਾ ਸੀ। ਉਹਦੀ ਕਿਸਮਤ ਨਹੀਂ ਤੇਜ਼, ਮੇਰੀ ਕਿਸਮਤ ਤੇਜ਼ ਆ। ਉਹ ਬਚ ਗਿਆ, ਮੇਰੇ ਤੇ ਇਲਜ਼ਾਮ ਲੱਗਣੋਂ ਹਟ ਗਿਆ। ਇਹ ਗੱਲ ਅੱਜ ਮੈਂ ਤਾਂ ਕੀਤੀ ਆ। ਕਿਸੇ ਦਾ ਸਕਾ ਨਹੀਂ ਜੇ, ਇਹ ਕਿਸੇ ਨੂੰ ਵੀ ਮਰਵਾ ਸਕਦਾ ਜੇ। ਜੇ ਅੰਮ੍ਰਿਤ ਬਾਠ ਨੂੰ ਉੱਥੇ ਮਿਲ ਕੇ ਗੱਲਬਾਤ ਤੈਅ ਕਰਕੇ ਆ ਸਕਦਾ ਨਾ ਵੀ ਹੁਣ ਤੇਰੀ ਸੱਸ ਦੀ ਮੈਂ ਮਦਦ ਕਰ ਦਿੰਦਾ, ਸਤਾਈ ਚ ਤੂੰ ਮੇਰੀ ਕਰਦੀ, ਤੇ ਕੀ ਪਤਾ ਕਿਹੜੇ ਕਿਹੜੇ ਗੈਂਗਸਟਰ ਨੂੰ ਉੱਥੇ ਮਿਲ ਕੇ ਆਇਆ। ਇਹ ਇਹ ਗੱਲ ਅਸੀਂ ਨਹੀਂ ਕਹੀ, ਇਹ ਗੱਲ ਜਿਹੜੇ ਉੱਥੇ ਕਾਂਗਰਸ ਦੇ ਤੇ ਅਕਾਲੀ ਦਲ ਦੇ ਆਪਸ ਵਿੱਚ ਡਿਬੇਟ ਕਰਦੇ ਪਏ ਸੀ ਨਾ, ਤਰਨਤਾਰਨ ਵਾਲੀ ਇਲੈਕਸ਼ਨ ਦੀ ਡਿਬੇਟ ਕੱਢ ਲਓ, ਉਹਦੇ ਵਿੱਚ ਉਹਨਾਂ ਕਹੀ ਆ ਲੋਕਾਂ ਨੇ, ਸੁਣੀ ਨਾ ਤੁਹਾਂ? ਉਹ ਸਾਰਿਆਂ ਸੁਣੀ ਆ। ਤੇ ਜੇ ਬੰਦਾ ਉਹਨੂੰ ਅੰਮ੍ਰਿਤ ਬਾਠ ਨੂੰ ਮਿਲ ਸਕਦਾ ਉੱਥੇ, ਤੇ ਇਹ ਹੋਰ ਵੀ ਜਿਹੜੇ ਉੱਥੇ ਗੈਂਗਸਟਰ ਬੈਠੇ ਉਹਨਾਂ ਨੂੰ ਮਿਲ ਕੇ ਆਇਆ ਹੋਊਗਾ। ਤੇ ਮੈਂ ਤੇ ਇਹ ਕਹਿੰਦਾ ਵੀ ਇੱਥੇ ਸਾਰੀ ਕਾਂਗਰਸ ਨੂੰ ਐਕਸ਼ਨ ਲੈਣਾ ਚਾਹੀਦਾ, ਕਿਉਂ ਨਹੀਂ ਲਿਆ? ਲੈਣਾ ਚਾਹੀਦਾ। ਉਹਨਾਂ ਦੇ ਯੂਥ ਦੇ ਨੇਤਾ ਤੇ ਵਾਰ ਹੋਣ ਲੱਗਾ ਸੀ, ਉਹਦਾ ਮਰਡਰ ਕਰਨ ਲੱਗੇ ਸੀ, ਤੇ ਕਿਉਂ ਨਹੀਂ ਬੋਲਦੇ ਪਏ? ਤੇ ਸਭ ਤੋਂ ਵੱਡੀ ਗੱਲ, ਇੱਥੋਂ ਪੱਟੀ ਹਲਕੇ ਤੋਂ ਰਮਿੰਦਰ ਗਿੱਲ ਆ, ਇਹ ਤੇ ਕੋਈ ਬਾਹਰ ਹੱਗਣ ਵੀ ਜਾਵੇ ਉਹਦਾ ਵੀ ਨਾਂ ਲੈਂਦਾ ਵੀ ਫਲਾਣੇ ਥਾਂ ਫਲਾਣਾ ਹੱਗ ਕੇ ਆਇਆ ਕਿਸੇ ਦੀ ਪੈਲੀ 'ਚ। ਤੇ ਇਹ ਹੁਣ ਕਿਉਂ ਨਹੀਂ ਜ਼ਿਕਰ ਕਰਦਾ ਪਿਆ? ਇਹਨਾਂ ਦੇ ਆਗੂ ਦੇ ਉੱਤੇ ਵਾਰ ਹੋਣ ਲੱਗਾ ਸੀ, ਇਹ ਕਿਉਂ ਨਹੀਂ ਜ਼ਿਕਰ ਕਰਦਾ ਪਿਆ? ਕਿਉਂ ਨਹੀਂ ਬੋਲਿਆ ਇਹ? ਇਹ ਇਹ ਜਦੋਂ ਇਹ ਕੰਮ ਹੋ ਜਾਂਦਾ, ਇਹਨੇ ਸਿੱਧਾ ਕਹਿ ਇਹਨੇ ਲਾਸ਼ ਰੱਖ ਦੇ ਉੱਤੇ ਨਾਲ ਇਹਨੇ ਸੱਦ ਲੈਣੇ ਪੰਜਾਬ ਦੇ ਲੀਡਰ ਨੇ, ਕਹਿਣਾ ਲਾਅ ਐਂਡ ਆਰਡਰ ਵਿਗੜ ਗਿਆ। ਜਿਹੜਾ ਲਾਅ ਐਂਡ ਆਰਡਰ ਵਿਗੜਦਾ ਪਿਆ ਨਾ, ਇਹਦੇ 'ਚ ਵੱਡਾ ਰੋਲ ਕਾਂਗਰਸ ਤੇ ਅਕਾਲੀ ਦਲ ਦੇ ਲੀਡਰਾਂ ਦਾ। ਉਹਨਾਂ ਨੂੰ ਪਤਾ ਭਗਵੰਤ ਸਿੰਘ ਮਾਨ ਦਾ ਕੋਈ ਤੋੜ ਨਹੀਂ, ਆਮ ਆਦਮੀ ਪਾਰਟੀ ਦਾ ਕੋਈ ਤੋੜ ਨਹੀਂ, ਮਾਹੌਲ ਵਿਗਾੜ ਦੋ, ਕਤਲੋਗਾਰਤ ਕਰਾ ਦੋ, ਲੋਕਾਂ ਦੇ ਮਨਾਂ 'ਚ ਇਹ ਹੋ ਜੂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ ਤੇ ਇੱਥੇ ਬੰਦੇ ਮਰਦੇ ਜਾਂਦੇ। ਆਹ ਸਿਸਟਮ ਹੋ ਗਿਆ। ਐਂਡ ਆਰਡਰ ਨਹੀਂ ਵਿਗੜਿਆ, ਇਹ ਕਾਂਗਰਸ ਤੇ ਅਕਾਲੀ ਦਲ ਦੇ ਜਿਹੜੇ ਐਮਐਲਏ ਤੇ ਮੰਤਰੀ ਰਹੇ ਆ ਨਾ, ਸਾਬਕਾ ਸਾਬਕਾ ਡਿਪਟੀ ਮੁੱਖ ਮੰਤਰੀ ਤੇ ਸਾਬਕਾ ਮੁੱਖ ਮੰਤਰੀ ਰਹੇ ਆ, ਇਹ ਸਾਰਾ ਮਾਹੌਲ ਉਹ ਵਿਗਾੜਦੇ ਪਏ, ਹੋਰ ਕੋਈ ਕੁਝ ਨਹੀਂ ਹੈਗਾ। ਵੇਖੋ, ਇਹ ਇਹ ਕਹਿੰਦੇ ਪਏ ਸੀ ਨਾ ਵੀ ਆਮ ਆਦਮੀ ਪਾਰਟੀ ਨੇ ਕਰਾਇਆ, ਮੈਂ ਕਹਿੰਦਾ ਨਾਂ ਲਿਓ ਕਿਹੜੇ ਬੰਦੇ ਨੇ ਕਰਾਇਆ। ਮੈਂ ਆਪ ਕਹਿੰਦਾ ਇਹਦੀ ਤਹਿ ਤੱਕ ਜਾਣਾ ਚਾਹੀਦਾ, ਤਹਿ ਤੱਕ ਇਹਦੀ ਜਾਂਚ ਹੋਣੀ ਚਾਹੀਦੀ ਆ। ਸਾਰੇ ਲੀਡਰਾਂ ਦੀਆਂ ਫੋਨ ਕਾਲਾਂ ਚੈੱਕ ਹੋਣੀਆਂ ਚਾਹੀਦੀਆਂ ਵੀ ਕਿਹੜੇ ਕਿਹੜੇ ਗੈਂਗਸਟਰ ਨਾਲ ਕਿਹੜਾ ਕਿਹੜਾ ਲੀਡਰ ਗੱਲ ਕਰਦਾ, ਕਿਉਂਕਿ WhatsApp chat ਵੀ ਨਿਕਲ ਆਉਂਦੀ ਆ, WhatsApp ਕਾਲ ਵੀ ਨਿਕਲ ਆਉਂਦੀ ਆ, ਫੇਸ ਟਾਈਮ ਕਾਲ ਵੀ ਨਿਕਲ ਆਉਂਦੀ ਆ। ਮੇਰੇ ਫੋਨ ਦੀ ਵੀ ਜਾਂਚ ਹੋਣੀ ਚਾਹੀਦੀ ਆ। ਤੇ ਸਾਰੇ ਜਿਹੜੇ ਇੱਥੋਂ ਸਾਡੇ ਪੱਟੀ ਹਲਕੇ ਵਾਲੇ ਲੀਡਰ ਆ ਕਾਂਗਰਸ ਦੇ, ਅਕਾਲੀ ਦਲ ਦੇ, ਉਹਨਾਂ ਦੇ ਫੋਨਾਂ ਦੀ ਕਾਲ ਡਿਟੇਲ ਨਿਕਲਣੀ ਚਾਹੀਦੀ ਆ ਵੀ ਕਿਹੜੇ ਕਿਹੜੇ ਲੀਡਰ ਨੇ ਕਿਹੜੇ ਕਿਹੜੇ ਗੈਂਗਸਟਰ ਨਾਲ ਕਦੋਂ ਕਦੋਂ ਗੱਲ ਕੀਤੀ ਆ। ਉਹ ਸਾਰਾ ਕੁਝ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਣਾ ਚਾਹੀਦਾ, ਹੋਣਾ ਚਾਹੀਦਾ। ਮੈਂ ਆਪਦਾ ਫੋਨ ਦੇਣਾ ਅਫਸਰਾਂ ਨੂੰ, ਇਹ ਵੀ ਆਪਦੇ ਫੋਨ ਦੇਣ, ਤੇ ਸਾਰਾ ਕੁਝ ਚਿੱਟਾ ਹੋ ਜਾਣਾ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ।
ਸਰਦਾਰ ਲਾਲਜੀਤ ਸਿੰਘ ਭੁੱਲਰ, ਸਰਦਾਰ ਲਾਲਜੀਤ ਸਿੰਘ ਭੁੱਲਰ ਜਿੰਦਾਬਾਦ। ਭੁੱਲਰ ਸਾਹਿਬ ਤੇਰੀ ਸੋਚ ਤੇ, ਸਾਹਿਬ ਤੇਰੀ ਸੋਚ ਤੇ।